ਇਹ ਤੇ ਪਰ ਸਾਨੂੰ ਇਹਦੀ ਇੱਕ ਨਹੀਂ ਸਮਝ ਆਈ, ਜਿਵੇਂ ਇਹਦਾ ਇਹਦਾ ਸਟੀਅਰਿੰਗ ਆ ਉਹ ਕਿੱਥੇ ਆ ਜੀ?
ਹਾਂਜੀ। ਤੁਸੀਂ ਆਪ ਦੇਖੋ ਨਾ ਵੀ ਤੁਹਾਨੂੰ।
ਨਹੀਂ, ਸਾਨੂੰ ਤਾਂ ਜੀ ਬਹੁਤ ਟਾਈਮ ਹੋ ਗਿਆ ਲੱਭਦੇ ਨੂੰ, ਪਰ ਸਾਨੂੰ ਇਹਦਾ ਕੋਈ ਹਿਸਾਬ ਨਹੀਂ ਆਇਆ ਇਹਦਾ।
ਇਹਦਾ ਸਟੀਅਰਿੰਗ ਇੱਥੇ ਹੈ ਜੀ, ਕਿਸੇ ਨੂੰ ਨਹੀਂ ਪਤਾ ਲੱਗਦਾ ਇਹਦਾ।
ਅੱਛਾ ਅੱਛਾ, ਆਹ ਤਾਂ ਯਾਰ ਬਹੁਤ ਹੈਰਾਨ ਵਾਲੀ ਚੀਜ਼ ਹੈ, ਇਹ ਤਾਂ ਮੂਹਰੋਂ ਵੀ ਨਹੀਂ ਪਤਾ ਲੱਗਦਾ ਬਿਲਕੁਲ ਵੀ।
ਹਾਂਜੀ।
ਜਿਹੜਾ ਡਰਾਈਵਰ ਆ।
ਤੇ ਰਹੇ ਆ।
ਅੱਛਾ, ਇੱਥੇ ਬਾਬਾ ਨੰਦ ਸਿੰਘ ਜੀ ਬਹਿ ਕੇ ਦੀਵਾਨ ਸਜਾਉਂਦੇ ਰਹੇ ਆ।
ਬਾਬਾ ਹਾਂ ਭਗਤੀ ਕੀਤੀ ਹਾਂ, ਇੱਥੇ ਬਹੁਤ ਜ਼ਿਆਦਾ ਪਹਿਲਾਂ ਭਗਤੀ ਕੀਤੀ ਬਾਬਾ ਨੰਦ ਸਿੰਘ ਜੀ ਨੇ, ਫਿਰ ਬਾਬਾ ਈਸਰ ਸਿੰਘ ਜੀ ਨੇ ਕੀਤੀ।
ਅੱਛਾ,
ਉਦੋਂ ਤਾਂ ਇੱਥੇ ਸੰਨ ਹੁੰਦੀ ਸੀ, ਉਦੋਂ ਜੰਗਲ ਸੀਗਾ ਸਾਰਾ ਇਹ।
ਜੰਗਲ ਬੀਆਬਾਨ ਸੀ ਮਤਲਬ ਇਹ।
ਬੀਆਬਾਨ ਸੀਗਾ, ਕੋਈ ਨਹੀਂ ਸੀ ਇੱਥੇ, ਟਿੱਬੇ ਸੀ, ਰੇਤ ਸੀ ਸਾਰਾ। ਬਾਬਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਆਏ ਸੀ ਜੀ ਪਿੰਡ ਝੋਲੜਾਂ ਦੇ ਵਿੱਚ ਵਿਆਹ ਤੇ, ਤੇ ਮੈਂ ਸੋਚਿਆ ਵੀ ਇੱਥੇ ਗੁਰਦੁਆਰਾ ਜਿਹੜਾ ਬਹੁਤ ਹੀ ਵਧੀਆ ਗੁਰਦੁਆਰਾ ਵਾ, ਬਹੁਤ ਹੀ ਸ਼ਾਨਦਾਰ ਗੁਰਦੁਆਰਾ ਵਾ, ਤੇਰਾਂ ਮੰਜ਼ਿਲਾ। ਤੇ ਸੋਚਿਆ ਜਿਹੜੀ ਇਹਦੀ ਵੀਡੀਓ ਜਿਹੜੀ ਸਾਂਝੀ ਕੀਤੀ ਜਾਵੇ ਆਪ ਜੀ ਦੇ ਨਾਲ, ਤੇ ਆਪਾਂ ਵੀਡੀਓ ਸਟਾਰਟ ਕਰਦੇ ਆਂ, ਤੁਹਾਨੂੰ ਦਿਖਾਉਂਦੇ ਆਂ। ਆਪਾਂ ਜਿਹੜਾ ਗੁਰਦੁਆਰਾ ਵੀ ਦਿਖਾਵਾਂਗੇ ਤੁਹਾਨੂੰ ਅੰਦਰੋਂ ਬਾਹਰੋਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਹੁਣ ਆਪਾਂ ਜਿਹੜਾ ਆਹ ਵੀਡੀਓ ਬਣਾ ਰਹੇ ਆ, ਇਹ ਜਮਾਂ ਜਿਹੜਾ ਤੇਰਾਂ ਮੰਜ਼ਿਲਾ ਗੁਰਦੁਆਰਾ ਵਾ ਉਹਦਾ ਇਹ ਮੇਨ ਗੇਟ ਆ। ਤੇਰਾਂ ਮੰਜ਼ਿਲਾ ਗੁਰਦੁਆਰੇ ਦਾ ਜਿਹੜਾ ਮੇਨ ਗੇਟ ਆ, ਤੁਹਾਨੂੰ ਦਿਖਾਉਂਦੇ ਆ ਆਪਾਂ। ਸਾਰੀ ਵੀਡੀਓ ਜਿਹੜੀ ਐਂਡ ਤੱਕ ਦੇਖਿਓ ਸਾਰੇ ਜਾਣੇ। ਜਿਹੜਾ ਆਪਣੇ ਇੱਧਰ ਆ, ਇੱਥੇ ਜਿਹੜੇ ਬਾਬੇ ਹੈਗੇ ਆਪਣੇ ਨਿਹੰਗ ਸਿੰਘ ਵੀਰ, ਇਹ ਇੱਥੇ ਜਿਹੜੇ ਪੱਠੇ ਵੱਢਦੇ ਪਏ ਆ, ਜਿਹੜੇ ਪਸ਼ੂ ਉਹਨਾਂ ਦੇ ਰੱਖੇ ਹੋਏ ਉਹਨਾਂ ਵਾਸਤੇ ਪੱਠੇ ਵੱਢਦੇ ਆ। ਤੇ ਉਸ ਤੋਂ ਬਾਅਦ ਆਪਾਂ ਅੰਦਰ ਨੂੰ ਚੱਲਦੇ ਆ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਇਹ ਜਿਹੜੀ ਵੀਡੀਓ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ, ਜਿਹੜੀ ਆਪਾਂ ਵੀਡੀਓ ਕਵਰ ਕਰਾਂਗੇ, ਵਿਆਹ ਵਾਲੀ ਵੀਡੀਓ ਵੀ ਕਵਰ ਕਰੂੰਗਾ ਇਹਦੇ ਵਿੱਚ ਮੈਂ, ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਤੇਰਾਂ ਮੰਜ਼ਿਲੇ ਦੇ ਗੁਰਦੁਆਰੇ ਦੀ ਜਿਹੜੀ ਵੀਡੀਓ ਆ ਆਪਾਂ ਉਹ ਵੀ ਇਹਦੇ ਵਿੱਚ ਸ਼ੇਅਰ ਕਰਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਆਪਾਂ ਹੁਣ ਤਾਂ ਅੰਦਰ ਐਂਟਰ ਕਰ ਗਏ ਆ। ਐਂਟਰ ਕਰਦੇ ਹੀ ਉਸ ਤੋਂ ਬਾਅਦ ਇੱਕ ਗੇਟ ਲੰਘ ਕੇ, ਮੇਨ ਗੇਟ ਲੰਘ ਕੇ ਇੱਕ ਗੇਟ ਇੱਥੇ ਹੋਰ ਆਉਂਦਾ ਵਾ ਜਿਹੜਾ ਆਪਣਾ ਇੱਥੇ ਆ। ਆ ਜਿਹੜਾ ਇੱਥੇ ਮਾਤਾ ਹੋਣੀ ਬੈਠੇ ਆ, ਇਹ ਪ੍ਰਸ਼ਾਦ ਜਿਹੜਾ ਹੈਗਾ ਇੱਥੋਂ ਲੈ ਕੇ ਪ੍ਰਸ਼ਾਦ ਅੰਦਰ ਚੜਾਇਆ ਜਾਂਦਾ ਵਾ, ਪ੍ਰਸ਼ਾਦ ਜਿਹੜਾ ਅੰਦਰ ਚੜਾਇਆ ਜਾਂਦਾ ਵਾ। ਉਸ ਤੋਂ ਬਾਅਦ ਇੱਕ ਆਹ ਗੇਟ ਆ ਜਾਂਦਾ ਵਾ। ਬਹੁਤ ਵਧੀਆ ਕੀਰਤਨ ਜਿਹੜੀ ਕਥਾ ਇੱਥੇ ਹੁੰਦੀ ਹੀ ਰਹਿੰਦੀ ਆ, ਇਹਨੂੰ ਭਗਤੀ ਦਾ ਘਰ ਮੰਨਿਆ ਜਾਂਦਾ ਵਾ। ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ। ਤੇ ਇਹ ਜਿਹੜਾ ਗੁਰਦੁਆਰਾ ਵਾ, ਇਹ ਜੀ ਤੇਰਾਂ ਮੰਜ਼ਿਲਾ ਗੁਰਦੁਆਰਾ ਇਹ। ਮਤਲਬ ਜਿਹੜਾ ਮੇਰਾ ਪਿੰਡ ਆ, ਮੇਰਾ ਪਿੰਡ ਇਹ ਆ ਝੋਲਣਾ, ਜਿੱਥੇ ਮੈਂ ਰਹਿਣਾ ਵਾਂ, ਉਹ ਮੈਂ ਆਪਦੇ ਨਾਨਕੀ ਰਹਿਣਾ ਵਾਂ। ਤੇ ਇੱਥੇ ਮੈਂ ਕਿਤੇ ਕਿਤੇ ਹੀ ਹੁੰਦਾ, ਫਿਰ ਜਦੋਂ ਆਈਦਾ ਇੱਥੇ ਮੱਥਾ ਵੀ ਟੇਕ ਕੇ ਜਾਈਦਾ। ਗੁਰਦੁਆਰਾ ਤੁਸੀਂ ਦੇਖਿਓ ਯਾਰ ਕਿੰਨਾ ਸ਼ਾਨਦਾਰ ਗੁਰਦੁਆਰਾ ਇਹ। ਪ੍ਰਬੰਧ ਵੀ ਇੱਥੇ ਬਹੁਤ ਆ, ਸੰਗਤ ਵੀ ਬਹੁਤ ਆਉਂਦੀ ਆ ਇੱਥੇ। ਬਹੁਤ ਹੀ ਗੁਰੂ ਘਰ ਵਧੀਆ ਬਣਿਆ ਹੋਇਆ ਵਾ। ਚਲੋ ਗੁਰੂ ਘਰ ਸਾਰੇ ਸਾਰੇ ਹੀ ਬਹੁਤ ਵਧੀਆ ਹੁੰਦੇ ਆ। ਚਲੋ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਇਹ ਗੁਰੂ ਘਰ।
ਸੋ ਇਹ ਭਰਾਵਾ ਆਪਾਂ ਜਮਾਂ ਬਿਲਕੁਲ ਜਿਹੜਾ ਆਪਾਂ ਨੇੜੇ ਆ ਗਏ ਆ। ਦੇਖੋ ਜਿਹੜਾ ਗੁਰਦੁਆਰਾ ਕਿੰਨਾ ਸ਼ਾਨਦਾਰ ਆ ਯਾਰ। ਇੱਕ ਸਕੂਨ ਸਕੂਨ ਮਿਲਦਾ ਇੱਥੇ ਆ ਕੇ, ਜਿਹੜਾ ਮੇਨ ਸਕੂਨ ਆ ਉਹ ਇੱਥੇ ਆ ਕੇ ਮਿਲਦਾ ਵਾ ਜਮਾਂ। ਇਸ ਤੋਂ ਉੱਤੇ ਕੁਛ ਨਹੀਂ ਯਾਰ, ਗੁਰੂ ਘਰ ਤੋਂ ਉੱਤੇ। ਗੁਰੂ ਘਰ ਜਿੰਨਾ ਜਾਓਗੇ ਓਨੇ ਹੀ ਜਿਹੜੇ ਆਪਣੇ ਹੈਗੇ ਆ ਕਿਸਮਤ ਦੇ ਜਿਹੜਾ ਲੇਖਾਂ ਖਰਾਬ ਆ, ਇੱਥੇ ਆ ਕੇ ਸਿੱਧੀਆਂ ਹੋਣਗੀਆਂ।
ਅੱਜ ਦਿਨ ਸੰਡੇ ਅੱਜ,
ਤੇ ਦਿਨ ਅੱਜ ਇੱਥੇ ਐਤਵਾਰ ਆ, ਹਰ ਐਤਵਾਰ ਜਿਹੜਾ ਇੱਥੇ ਹੈਗਾ ਵਾ ਸੁਖਮਨੀ ਸਾਹਿਬ ਹੁੰਦਾ ਵਾ।
ਸੁਖਮਨੀ ਸਾਹਿਬ।
ਅਰਦਾਸ ਹੋਣ ਲੱਗ ਗਈ ਆ ਤੇ ਆਪਾਂ ਬੂਟ ਲਾਵਾਂਗੇ, ਜਰਾਬਾਂ ਲਾਵਾਂਗੇ। ਤੁਹਾਨੂੰ ਅਰਦਾਸ ਜਿਹੜੀ ਅਰਦਾਸ ਦੇ ਵਿੱਚ ਤੁਹਾਨੂੰ ਸ਼ਾਮਲ ਕਰਾਉਂਗਾ ਮਹਾਰਾਜ। ਚਲੋ ਜਿਹੜਾ ਵੀ ਇਸ ਬੰਦਾ ਇਸ ਵੀਡੀਓ ਨੂੰ ਵੇਂਹਦਾ ਵਾ, ਜਿਹੜਾ ਨਹੀਂ ਵੀ ਵੇਂਹਦਾ, ਉਹਨਾਂ ਤੇ ਜਿਹੜੀ ਹੈਗੀ ਆ ਇਹ ਕਿਰਪਾ ਕਰਨ ਮਹਾਰਾਜ ਉੱਤੇ। ਹਾਂਜੀ ਬਾਈ, ਤੁਸੀਂ ਦੇਖ ਸਕਦੇ ਹੋ ਜਿਹੜੀ ਆ ਇੱਥੇ ਕਿੱਕਰ ਸਾਹਿਬ ਆ, ਕਿੱਕਰ ਸਾਹਿਬ ਕਹਿ ਸਕਦੇ ਹਾਂ ਆਪਾਂ, ਕਿੱਕਰ ਹਨਾ, ਜਿਵੇਂ ਵੀ ਸ਼ਬਦਾਂ ਦੇ ਵਿੱਚ ਬੋਲਣ ਦੇ ਵਿੱਚ ਜੇ ਥੋੜਾ ਪ੍ਰੋਬਲਮ ਹੋਵੇ ਤਾਂ ਥੋੜਾ ਜਿਹਾ ਵੀਰੇ ਮਾਫ ਕਰਨਾ ਗਲਤੀ ਫਲਤੀ। ਤੁਹਾਨੂੰ ਮੈਂ ਦੱਸਦਾ ਇਤਿਹਾਸ। ਜਿਹੜੇ ਬਾਬਾ ਈਸ਼ਰ ਸਿੰਘ ਜੀ ਸੀ ਉਹ ਇਸ ਕਿੱਕਰ ਦੇ ਥੱਲੇ ਬਹਿ ਕੇ ਭਗਤੀ ਕਰਦੇ ਰਹੇ ਆ। ਬਾਕੀ ਮੇਰਾ ਬ੍ਰਦਰ ਹੈਗਾ, ਮੈਂ ਤੋਂ ਪੁੱਛਦਾ ਵਾਂ ਕਿਵੇਂ ਸੀ ਬਾਈ ਇਤਿਹਾਸ,
ਇੱਥੇ ਬਾਬਾ ਆਨੰਦ ਸਿੰਘ ਜੀ ਬਹਿ ਕੇ ਦੀਵਾਨ ਸਜਾਉਂਦੇ ਰਹੇ ਆ ਇੱਥੇ ਬਾਬਾ, ਹਾਂ ਭਗਤੀ ਕੀਤੀ ਹਾਂ ਇੱਥੇ ਬਹੁਤ ਜ਼ਿਆਦਾ ਪਹਿਲਾਂ ਭਗਤੀ ਕੀਤੀ ਬਾਬਾ ਆਨੰਦ ਸਿੰਘ ਜੀ ਨੇ, ਫਿਰ ਬਾਬਾ ਈਸਰ ਸਿੰਘ ਜੀ ਨੇ ਕੀਤੀ।
ਉੱਚੀ ਬੋਲ ਮੜਾ। ਅੱਛਾ, ਇੱਥੇ ਬਾਬਾ ਆਨੰਦ ਸਿੰਘ ਜੀ ਬਹਿ ਕੇ ਦੀਵਾਨ ਸਜਾਉਂਦੇ ਰਹੇ ਆ। ਅੱਛਾ,
ਉਦੋਂ ਤਾਂ ਇੱਥੇ ਸੰਨ ਹੁੰਦੀ ਸੀ, ਉਦੋਂ ਜੰਗਲ ਸੀਗਾ ਸਾਰਾ, ਇਹ ਬੀਹਾਵਾਨ ਸੀਗਾ, ਕੋਈ ਨਹੀਂ ਸੀ ਇੱਥੇ, ਟਿੱਬੇ ਸੀ, ਰੇਤ ਸੀ ਸਾਰਾ।
ਜੰਗਲ ਬੀਆਬਾਨ ਸੀ ਮਤਲਬ ਇਹ।
ਬਾਬਾ ਜੀ ਆਉਂਦੇ ਸੀਗੇ,
ਇੱਧਰ ਆ ਕੇ ਬੋਲੋ ਮੜਾ, ਇੱਥੇ ਮੈਕ ਦੇ ਕੋਲੇ। ਅੱਛਾ ਦੱਸਿਓ ਮੜਾ।
ਜਦੋਂ ਬਾਬਾ ਜੀ ਆਉਂਦੇ ਸੀਗੇ ਕੁੱਲੀ ਪਾ ਕੇ ਸਾਡੇ ਆਉਂਦੇ ਸੀਗੇ, ਫਿਰ ਢਾਹ ਜਾਂਦੇ ਸੀਗੇ, ਫਿਰ ਫਿਰ ਬਣਾਉਂਦੇ ਸੀਗੇ ਆ ਕੇ, ਸੰਨਾਂ ਹੁੰਦੀਆਂ ਸੀ ਉਦੋਂ।
ਅੱਛਾ ਹਾਂ, ਛੰਨਾ ਇੰਨਾ ਇੰਤਜ਼ਾਮ ਹੈ ਨਹੀਂ ਸੀਗਾ, ਮਤਲਬ ਵੀ ਜਿਹੜਾ ਬਸ ਜਿਵੇਂ ਉਹਨਾਂ ਤੋਂ ਹੁੰਦੀ ਸੀ ਭਗਤੀ ਦਾ ਉਹਨਾਂ ਦਾ ਸੀਗਾ ਮੇਨ ਕਾਰਨ।
ਹਾਂ ਹਾਂ ਹਲੋ
ਸੰਤ ਬਾਬਾ ਈਸ਼ਰ ਸਿੰਘ ਜੀ, ਸੰਤ ਬਾਬਾ ਆਪਣੇ ਸੰਤ ਬਾਬਾ ਆਨੰਦ ਸਿੰਘ ਜੀ, ਤੇ ਉਹਨਾਂ ਨੇ ਇੱਥੇ ਵੀਰੇ ਭਗਤੀ ਕੀਤੀ ਇਹ ਕਿੱਕਰ ਦੇ ਥੱਲੇ।
ਆਨੰਦ ਸਿੰਘ ਹਲੋ
ਤੁਸੀਂ ਦਰਸ਼ਨ ਕਰ ਸਕਦੇ ਹੋ ਇਹ ਕਿੱਕਰ ਦੇ। ਤੇ ਇਦਾਂ ਜਿਹੜੇ ਮਹਾਂਪੁਰਖ ਸੀਗੇ ਆਪਣੇ ਵੱਡ ਵਡੇਰੇ, ਉਹ ਇਦਾਂ ਮਤਲਬ ਆਪਣੇ ਜਿਹੜੇ ਹੈਗੇ ਇੱਥੇ ਉਹਨਾਂ ਨੇ ਆਪਦਾ ਜਿਹੜਾ ਜੀਵਨ ਸਫਲ ਕੀਤਾ ਵਾ। ਗੁਰਦੁਆਰਾ ਤੇਰਾਂ ਮੰਜ਼ਿਲਾ ਜੀ, ਪਿੰਡ ਝੋਲਟਾਂ, ਜ਼ਿਲ੍ਹਾ ਲੁਧਿਆਣਾ। ਬਣਾ ਸਕਦੇ ਵੀਡੀਓ? ਠੀਕ ਆ। ਹਾਂਜੀ ਸੰਗਤ ਜੀ, ਆਪਾਂ ਹੁਣ ਜਿਹੜੇ ਅੰਦਰ ਜਾਵਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਇੱਥੇ ਜਿਹੜਾ ਕੀਰਤਨ ਹੋ ਰਿਹਾ, ਹੁਣ ਮੈਂ ਘੱਟ ਬੋਲੂੰਗਾ ਤੇ ਹੁਣ ਕੀਰਤਨ ਵੀ ਸੁਣਨਾ ਵਾ ਆਪਾਂ।
ਆ ਜਾਓ ਹੁਣ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਾਉਂਦੇ।
ਪਹਿਲਾਂ ਇੱਧਰ ਸੰਗਤ ਦਾ ਬਣਾ ਲਈਏ, ਸੰਗਤ ਦੀ ਵੀਡੀਓ।
ਸੰਗਤ ਜੀ, ਅਸੀਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਭੋਰਾ ਸਾਹਿਬ।
ਹਾਂ, ਹੁਣ ਸੰਗਤ ਜੀ ਜਿਹੜਾ ਆਪਾਂ ਇੱਥੇ ਭੋਰਾ ਸਾਹਿਬ ਦਿਖਾਵਾਂਗੇ ਤੁਹਾਨੂੰ ਆਪਾਂ, ਇੱਥੇ ਜਿਹੜੀ ਮਹਾਰਾਜ ਜੀ ਨੇ ਇੱਥੇ ਭਗਤੀ ਕੀਤੀ ਆ।
ਇੱਥੇ ਤਪੱਸਿਆ ਕੀਤੀ ਬਾਬਾ ਨੰਦ ਸਿੰਘ ਜੀ ਨੇ,
ਅੱਛਾ, ਇੱਥੇ ਤਪੱਸਿਆ ਕੀਤੀ ਸੀ ਬਾਬਾ ਨੰਦ ਸਿੰਘ ਜੀ ਨੇ,
ਇਹ ਬਾਬਾ ਈਸਰ ਸਿੰਘ ਜੀ ਨੇ।
ਫਿਰ ਬਾਬਾ ਈਸ਼ਰ ਸਿੰਘ ਜੀ ਨੇ।
ਇੱਥੇ ਭੋਰਾ ਪੱਟਿਆ ਹੋਇਆ, ਇੱਕ ਥੱਲੇ ਆ ਦੋ ਭੋਰਾ, ਉਹਨਾਂ ਨੂੰ ਹਲੇ ਖੁੱਲੇ ਨਹੀਂ ਹੋਏ ਭੋਰਾ ਸਾਹਿਬ।
ਠੀਕ ਹੈ ਜੀ। ਹਾਂ
ਪਹਿਲਾਂ ਬਾਬਾ ਨੰਦ ਸਿੰਘ ਜੀ ਨੇ ਭਗਤੀ ਕੀਤੀ ਇੱਥੇ, ਫਿਰ ਬਾਬਾ ਈਸਰ ਸਿੰਘ ਜੀ ਨੇ, ਫਿਰ ਬਾਬਾ ਨਰਾਇਣ ਸਿੰਘ ਜੀ ਨੇ।
ਹਾਂ,
ਮੁੱਖ ਸੇਵਾਦਾਰ ਬਹੁਤ ਵਧੀਆ ਹੁਣ ਬਾਬਾ ਘਾਲਾ ਜੀ ਆ, ਵਧੀਆ ਹੈਗਾ ਜੀ ਪੂਰਾ ਵਧੀਆ। ਅੰਦਰੋਂ ਭੋਰਾ ਸਾਹਿਬ ਪੂਰਾ, ਥੱਲੇ ਵੀ ਬਹੁਤ ਸੋਹਣੇ ਬਣੇ ਹੋਏ ਆ ਤੇ ਇੱਥੇ ਵੀ ਆ।
ਭੋਰਾ ਸਾਹਿਬ ਦੇ ਵਿੱਚ ਪਰਦੇ ਦੇ ਵਿੱਚ ਰਹਿ ਕੇ ਜਿਹੜੀ ਭਗਤੀ ਕੀਤੀ ਜਾਂਦੀ ਸੀਗੀ, ਜਿਵੇਂ ਜਿਹੜਾ ਆਪਾਂ ਇੱਕ ਪਿੰਡ ਨਾਨਕਸਰ ਆ, ਜਿਵੇਂ ਸੇਮ ਉੱਥੋਂ ਦਾ ਤੇ ਇੱਥੋਂ ਦਾ ਜਿਹੜਾ ਮਾਹੌਲ ਆ ਸੇਮ ਇੱਕ ਹੀ ਆ।
ਹਾਂ, ਹਾਂਜੀ, ਹਾਂ, ਹਾਂਜੀ ਹਾਂਜੀ।
ਤੇ ਦਰਸ਼ਨ ਤੁਸੀਂ ਕਰੋ ਭਰਾਵੋ, ਤੇ ਤੁਹਾਡਾ ਵੀ ਜੀਵਨ ਸਫਲ ਹੋਵੇ ਸਾਰਿਆਂ ਦਾ ਜਿਹੜੇ ਇਸ ਵੀਡੀਓ ਨੂੰ ਵੇਖਦੇ ਆ। ਤੇ ਤੁਸੀਂ ਦੇਖ ਸਕਦੇ ਇਧਰੋਂ ਵੀ ਆਵੇ ਜਿਹੜਾ ਹੈਗਾ ਇਦਾਂ ਇਹਦੀ ਜਿਹੜੀ ਹੈਗੀ ਸਜਾਵਟ ਬਹੁਤ ਜ਼ਿਆਦਾ ਕੀਤੀ ਹੋਈ ਆ।
ਇੱਧਰ ਵੀ ਭੋਰਾ ਸਾਹਿਬ ਹੁਣ ਲੋਕ ਆ, ਪਾਠ ਚੱਲਦੇ ਥੱਲੇ ਆ।
ਇੱਧਰ ਵੀ ਭੋਰਾ ਸਾਹਿਬ ਆ, ਪਰ ਇਹ ਲੋਕ ਆ ਹਜੇ ਪਾਠ ਚੱਲਦੇ ਪਰ ਕਰਕੇ ਨਾ ਸੁਖਮਨੀ ਸਾਹਿਬ ਦੇ, ਇਸ ਕਰਕੇ ਜਿਹੜਾ ਹੈਗਾ ਭੋਰਾ ਸਾਹਿਬ ਬੰਦ ਆ।
ਹਾਂਜੀ। ਹੂੰ
ਤੇ ਥੋੜਾ ਜਿਹਾ ਇੱਕ ਗੁਰਦ ਗੁਰੂ ਘਰ ਜਦੋਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ, ਪਹਿਲਾਂ ਵੀ ਮੈਂ ਵੀਡੀਓ ਪਾਈ ਸੀ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਦੀ, ਗੁਰੂ ਘਰ ਦੀ ਵੀਡੀਓ ਬਣਾਉਣ ਤੋਂ ਥੋੜੀ ਜਿਹੀ ਪ੍ਰੋਬਲਮ ਆਏ ਹੋ ਜਾਂਦੀ ਹੈ, ਕਿਉਂਕਿ ਇਹ ਜਿਹੜੀਆਂ ਧਾਰਮਿਕ ਜਗ੍ਹਾ ਵਾ, ਥੋੜਾ ਸੋਚ ਸਮਝ ਕੇ ਵੀਡੀਓ ਬਣਾਉਣੀ ਪੈਂਦੀ, ਸੋਚ ਸਮਝ ਕੇ ਬੋਲਣਾ ਪੈਂਦਾ ਵਾ। ਉਹ ਚਲੋ ਆਪਾਂ ਤਾਂ ਇੱਕ ਸ਼ਰਧਾ ਲੈ ਕੇ ਆਉਂਦੇ ਆ ਗੁਰੂ ਘਰ। ਹਾਂਜੀ ਸੰਗਤ ਜੀ, ਜਿਹੜੀ ਤੁਸੀਂ ਆਹ ਦੇਖ ਸਕਦੇ ਹੋ ਸਰਾਂ ਬਣੀ ਹੋਈ ਆ, ਇਹ ਜਿਹੜੀ ਸਰਾਂ ਬਣੀ ਹੋਈ ਆ ਇਹ ਧੰਨ ਧੰਨ ਬਾਬਾ ਨਾਰਾਇਣ ਸਿੰਘ ਜੀ ਉਹਨਾਂ ਦੀ ਇਹ ਸਰਾਂ ਬਣੀ ਹੋਈ ਆ। ਇਸ ਤੋਂ ਪਹਿਲਾਂ ਜਿਹੜੀ ਸਰਾਂ ਬਣੀ ਹੋਈ ਸੀਗੀ ਉਹ ਨਾ ਕੁੱਲੀ ਜਿਹੜੀ ਬਣੀ ਹੋਈ ਸੀ ਸਰਾਂ, ਉਹ ਸੀਗੀ ਜਿਵੇਂ ਆਪਣੇ ਛੰਨ ਪੈ ਜਾਂਦੀ ਜਿਵੇਂ ਕਾਨੇ ਦੀ, ਸਰ ਕਾਨੇ ਦੀ, ਉਹ ਮਾਹੌਲ ਦੀ ਸੀਗੀ। ਉਸ ਤੋਂ ਬਾਅਦ ਥੋੜਾ ਜਿਹਾ ਟਾਈਮ ਪਿਆ ਤੇ ਮਹਾਰਾਜ ਦਾ ਫਿਰ ਜਿਹੜਾ ਇਹਨਾਂ ਨੇ ਹੈਗਾ ਵਾ ਏਦਾਂ ਸਰਾਂ ਜਿਹੜੀ ਆ ਪੱਕੇ ਤੌਰ ਤੇ ਬਣਾਈ ਗਈ, ਵਧੀਆ ਇੱਕ ਮਾਰਬਲ ਲਾ ਕੇ, ਵਧੀਆ ਸ਼ੀਸ਼ੇ ਸ਼ੂਸ਼ੇ ਵਧੀਆ ਫਿੱਟ ਕਰਕੇ, ਕਿਉਂਕਿ ਜਿਹੜੀ ਇੱਥੇ ਵਧੀਆ ਸਫਾਈ ਰਹਿ ਸਕੇ ਇਸ ਚੀਜ਼ ਦੀ। ਇਹ ਧੰਨ ਧੰਨ ਬਾਬਾ ਨਾਰਾਇਣ ਸਿੰਘ ਜੀ ਦੀ ਜਿਹੜੀ ਹੈਗੀ ਸਰਾਂ ਬਾਰੇ ਮੈਂ ਫਿਰ ਦੱਸ ਦਿੰਦਾ, ਦਰਸ਼ਨ ਕਰੋ ਸਾਰੇ ਜਣੇ ਇਸ ਚੀਜ਼ ਦੇ। ਹਾਂਜੀ ਬਾਈ, ਜਿਹੜਾ ਤੁਸੀਂ ਆਹ ਦੇਖ ਰਹੇ ਹੋ ਸਰੋਵਰ, ਇਹ ਜਿਹੜੇ ਸੰਤ ਬਾਬਾ ਈਸਰ ਸਿੰਘ ਜੀ, ਸੰਤ ਬਾਬਾ ਆਨੰਦ ਸਿੰਘ ਜੀ, ਇਹ ਉਹਨਾਂ ਦੇ ਸਮੇਂ ਦਾ ਜਿਹੜਾ ਸਰੋਵਰ ਹੈਗਾ ਵਾ, ਤੇ ਬਾਬਾ ਨਾਰਾਇਣ ਸਿੰਘ ਜੀ ਦੇ ਵੇਲਿਆਂ ਦਾ ਜਿਹੜਾ ਹੈਗਾ ਸਰੋਵਰ, ਕਿਉਂਕਿ ਜਿਹੜਾ ਪਹਿਲਾ ਸਰੋਵਰ ਸੀ ਉਹ ਸੀਗਾ ਥੋੜਾ ਜਿਹਾ ਕੱਚਾ, ਉਸ ਤੋਂ ਬਾਅਦ ਥੋੜਾ ਇਹਨੂੰ ਇਸ ਤਰ੍ਹਾਂ ਜਿਹੜਾ ਡਿਜ਼ਾਈਨ ਕੀਤਾ ਗਿਆ ਵਾ। ਇਹਦਾ ਵੀ ਮਤਲਬ ਜਿਹੜਾ ਤਾਜ਼ੇ ਪਾਣੀ ਦਾ ਜਿਹੜਾ ਹੈਗਾ ਉੱਥੇ ਪ੍ਰਬੰਧ, ਮੋਟਰ ਲੱਗੀ ਹੋਈ ਆ ਤੇ ਸਾਰਾ ਜਿਵੇਂ ਇੱਥੇ ਇਸ਼ਨਾਨ ਕਰ ਸਕਦਾ ਬੰਦਾ, ਇੱਥੇ ਵੀ ਜਲ ਲੈ ਕੇ ਜਾਂਦੇ ਇੱਥੇ, ਹੋਰ ਵੀ ਤੁਸੀਂ ਵੀ ਇੱਥੇ ਆ ਸਕਦੇ ਹੋ ਪਿੰਡ ਝੋਲੜਾਂ ਦੇ ਵਿੱਚ।
ਆਹ ਜਿਹੜੀ ਤੁਸੀਂ ਦੇਖ ਸਕਦੇ ਹੋ ਤੇਰਾਂ ਮੰਜ਼ਿਲਾ ਗੁਰਦੁਆਰੇ ਦੀ ਜਿਹੜੀ ਇਹ ਸਾਈਡ ਆ, ਜਿਹੜੀ ਸੱਜੀ ਸਾਈਡ ਤੋਂ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ। ਤੁਹਾਨੂੰ ਮੈਂ ਕੋਸ਼ਿਸ਼ ਕਰਦਾ ਵੀ ਗੁਰਦੁਆਰਾ ਸਾਹਿਬ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਸਕਾਂ। ਤੇ ਜਿਹੜਾ ਤੁਸੀਂ ਇੱਕ ਇੰਸਟਾਗ੍ਰਾਮ ਤੇ ਜਿਹੜੀਆਂ ਰੀਲਾਂ ਅੱਜ ਕੱਲ੍ਹ ਆਪਾਂ ਵੇਖਦੇ ਆ ਆਉਂਦੀਆਂ ਹੁੰਦੀਆਂ ਵਾ, ਉਹ ਇਸ ਗੁਰਦੁਆਰੇ ਦੀਆਂ, ਜਿਹੜੇ ਆਪਣੇ ਟਰੈਕਟਰ ਲੈ ਕੇ ਵੀਰ ਰੀਲਾਂ ਬਣਾਉਂਦੇ ਇੱਥੇ, ਉਹ ਇਸ ਗੁਰਦੁਆਰਾ ਸਾਹਿਬ ਦੀਆਂ ਰੀਲਾਂ ਜਿਹੜੀਆਂ ਵਾਇਰਲ ਹੁੰਦੀਆਂ ਵਾ ਆਮ ਹੀ ਆਪਾਂ ਦੇਖਦੇ ਆ, ਉਹ ਇਹ ਗੁਰਦੁਆਰਾ ਜੀ ਤੇਰਾਂ ਮੰਜ਼ਿਲਾ ਗੁਰਦੁਆਰਾ, ਬਹੁਤ ਹੀ ਸ਼ਾਨਦਾਰ ਗੁਰਦੁਆਰਾ। ਸੋ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਇਹਦਾ ਜਿਹੜਾ ਕੰਮ ਚੱਲਦਾ ਸੀਗਾ, ਉਹ ਜਿਹੜੀਆਂ ਫੋਟੋ ਆਪਣੇ ਜਿਹੜਾ ਮੇਰਾ ਫਾਦਰ ਸਾਹਿਬ ਸੀ ਉਹਨਾਂ ਨੇ ਇੱਥੇ ਸੇਵਾ ਕਰਵਾਈ ਸੀਗੀ। ਸੇਵਾ ਆਮ ਹੀ ਸਾਰੇ ਪਿੰਡ ਵਾਲੀ ਇੱਥੇ ਸੇਵਾ ਕਰਾਉਣ ਆ ਜਾਂਦਾ ਸੀਗਾ। ਉਹ ਜਿਹੜੀਆਂ ਇਹਦੇ ਬਣਦੇ ਸਮੇਂ ਦੀਆਂ ਫੋਟੋ ਜਿਹੜੀਆਂ ਉਹ ਆਪਣੇ ਕੋਲੇ ਹਜੇ ਵੀ ਘਰੇ ਪਈਆਂ ਵਾ। ਇਹ ਗੁਰਦੁਆਰਾ ਹੁਣ ਇਸ ਟਾਈਮ ਪੂਰਾ ਕੰਪਲੀਟ ਆ ਜਮਾਂ। ਬਾਕੀ ਕੰਮ ਤਾਂ ਚਲੋ ਇੱਥੇ ਚੱਲਦੇ ਹੀ ਰਹਿੰਦੇ, ਤੁਹਾਨੂੰ ਪਤਾ ਗੁਰੂ ਘਰਾਂ ਦੇ ਵਿੱਚ ਹਨਾ। ਤੇ ਇਹ ਸੀਗਾ ਜੀ ਪਿੰਡ ਝੋਲੜਾਂ ਦਾ ਤੇਰਾਂ ਮੰਜ਼ਿਲਾ ਗੁਰਦੁਆਰਾ। ਸੋ ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜਿਹੜਾ ਇਹ ਗੁਰਦੁਆਰਾ ਦਿਖਾਉਣ ਦੀ ਮੈਂ ਤੁਹਾਨੂੰ ਕੋਸ਼ਿਸ਼ ਕੀਤੀ ਆ। ਇਹ ਜੀ ਤੇਰਾਂ ਮੰਜ਼ਿਲਾ ਗੁਰਦੁਆਰਾ। ਸੋ ਹਾਂਜੀ, ਜਿਹੜੀ ਤੁਸੀਂ ਆ ਪਾਲਕੀ ਦੇਖ ਰਹੇ ਹੋ ਜੀ, ਇਹ ਜਦੋਂ ਆਪਣੇ ਨਗਰ ਕੀਰਤਨ ਦਾ ਨਿਕਲਦਾ ਵਾ ਤੇ ਇਹ ਜਿਹੜਾ ਪਾਲਕੀ ਸਾਹਿਬ ਆ ਜਿਹੜੀ ਖੜੀ ਆ, ਤੇ ਇਹ ਆਪਾਂ ਇੱਥੋਂ ਲੈ ਕੇ ਜਾਂਦੇ ਆ ਜੀ ਇਹਦੇ ਉੱਪਰ, ਮਤਲਬ ਗੁਰੂ ਮਹਾਰਾਜ ਨੂੰ ਇਹਦੇ ਉੱਪਰ ਬਿਰਾਜਮਾਨ ਕਰਦੇ ਆ ਜੀ। ਪਰ ਮੈਂ ਯਾਰ ਇੱਕ ਚੀਜ਼ ਇਹਦੇ ਮੈਂ ਵੇਖ ਰਿਹਾ ਵਾਂ, ਮੈਨੂੰ ਘੱਟੋ ਘੱਟ ਵੀਹ ਮਿੰਟ ਹੋ ਗਏ ਇੱਥੇ ਫਿਰਦੇ ਨੂੰ, ਪਰ ਮੈਨੂੰ ਨਾ ਇਹਦਾ ਕੋਈ ਨਾ ਤਾਂ ਮੈਨੂੰ ਇਹ ਸਮਝ ਆਈ ਵੀ ਇਹ ਟਰਾਲੀ ਆ। ਤੁਸੀਂ ਵੀ ਤੁਸੀਂ ਇਹ ਚੀਜ਼ ਦੇਖੋ ਯਾਰ, ਨਾ ਤਾਂ ਇਹ ਪਤਾ ਲੱਗਦਾ ਵੀ ਟਰਾਲੀ ਆ, ਨਾ ਇਹ ਪਤਾ ਲੱਗਦਾ ਵੀ ਇਹ ਕੋਈ ਇਹਦੇ ਨਾ ਕੋਈ ਸਟੀਅਰਿੰਗ ਆ, ਨਾ ਇਹਦੇ ਕੋਈ ਹੁੱਕ ਆ। ਇਹ ਚੀਜ਼ ਤੇ ਮੈਂ ਬੜਾ ਜਿਹੜਾ ਕਨਫਿਊਜ਼ ਹੋਇਆ ਪਿਆ ਵਾਂ। ਤੇ ਆਪਾਂ ਬਾਬਾ ਜੀ ਨੂੰ ਪੁੱਛਦੇ ਹਾਂ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਸਾਨੂੰ ਇਹ ਨਹੀਂ ਸਮਝ ਵੀ ਇਹ ਟਰਾਲੀ ਆ ਜਾਂ ਇਹ ਕੀ ਆ, ਇਹ ਪਾਲਕੀ ਸਾਹਿਬ ਕਿਵੇਂ ਇਹ ਚੱਲਦੀ ਆ ਇਹ?
ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੀ ਜਦੋਂ ਇੱਥੋਂ ਨਗਰ ਕੀਰਤਨ ਨਿਕਲਦਾ ਆਪਣਾ ਤੇਰਾਂ ਮੰਜ਼ਿਲੇ ਠਾਠ ਤੋਂ, ਇਹ ਤੇ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਂਦੇ ਆ ਸਾਰੇ।
ਹਾਂਜੀ ਹਾਂਜੀ
ਇਹ ਗੁਰੂ ਗ੍ਰੰਥ ਸਾਹਿਬ ਵਾਸਤੇ ਸਪੈਸ਼ਲ ਪਾਲਕੀ ਸਾਹਿਬ ਬਣਾਏ ਹੋਏ ਆ ਜੀ।
ਠੀਕ ਹੈ ਜੀ। ਇਹ ਬਹੁਤ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ ਇਹ ਤੇ, ਪਰ ਸਾਨੂੰ ਇਹਦੀ ਇੱਕ ਨਹੀਂ ਸਮਝ ਆਈ, ਜਿਵੇਂ ਇਹਦਾ ਇਹਦਾ ਸਟੀਅਰਿੰਗ ਆ ਉਹ ਕਿੱਥੇ ਆ ਜੀ?
ਹਾਂਜੀ, ਤੁਸੀਂ ਆਪ ਦੇਖੋ ਨਾ ਵੀ ਤੁਹਾਨੂੰ
ਨਹੀਂ ਸਾਨੂੰ ਤਾਂ ਜੀ ਬਹੁਤ ਟਾਈਮ ਹੋ ਗਿਆ ਲੱਭਦੇ ਨੂੰ, ਪਰ ਸਾਨੂੰ ਇਹਦਾ ਕੋਈ ਹਿਸਾਬ ਨਹੀਂ ਆਇਆ ਇਹਦਾ।
ਇਹਦਾ ਸਟੀਅਰਿੰਗ ਇੱਥੇ ਹੈ ਜੀ, ਕਿਸੇ ਨੂੰ ਨਹੀਂ ਪਤਾ ਲੱਗਦਾ ਇਹਦਾ।
ਅੱਛਾ ਅੱਛਾ, ਆਹ ਤਾਂ ਯਾਰ ਬਹੁਤ ਹੈਰਾਨ ਵਾਲੀ ਚੀਜ਼ ਹੈ, ਇਹ ਤਾਂ ਮੂਹਰੋਂ ਵੀ ਨਹੀਂ ਪਤਾ ਲੱਗਦਾ ਬਿਲਕੁਲ ਵੀ।
ਹਾਂਜੀ
ਜਿਹੜਾ ਡਰਾਈਵਰ ਆ ਉਹ ਇੱਥੇ ਬਹਿੰਦਾ ਵਾ। ਤੁਸੀਂ ਦੇਖੋ ਕਿੰਨੀ ਤਕੜੀ ਜਿਹੜੀ ਹੈਗੀ ਆ ਟੈਕਨੋਲੋਜੀ ਜਿਹੜੇ ਬੰਦੇ ਨੇ ਵੀ ਇਹ ਬਣਾਈ ਆ।
ਹਾਂਜੀ
ਕਿੱਥੋਂ ਬਣੀ ਆ ਜੀ, ਤੁਹਾਨੂੰ ਇਹਦੇ ਬਾਰੇ ਪਤਾ ਮਾੜਾ ਮੋਟਾ?
ਹਾਂਜੀ। ਇਹ ਬੱਲੋਵਾਲ ਪਿੰਡ ਆ ਜੀ ਆਪਣਾ ਹਲਵਾਰੇ ਕੋਲੇ, ਉਸ ਜਗ੍ਹਾ ਤੋਂ ਬਣਵਾਈ ਹੈ ਜੀ।
ਇਹ ਕਿਹੜੀ ਜਗ੍ਹਾ ਤੋਂ? ਅੱਛਾ ਅੱਛਾ, ਉਹ ਜਗ੍ਹਾ ਤੋਂ ਬਣਾਈ ਬਈ। ਜਿਹਨੇ ਇਹ ਬਣਾਈ ਆ ਉਹਨੇ ਵੀ ਮਤਲਬ ਬਹਿ ਜਾ ਬਹਿ ਜਾ ਕਰਾਈ ਪਈ ਆ। ਜਿਹੜਾ ਆਹ ਇਹਦਾ ਸ਼ੀਸ਼ਾ, ਮੇਨ ਸ਼ੀਸ਼ਾ ਜਿਹਦੇ ਵਿੱਚ ਦੀ ਡਰਾਈਵਰ ਵੇਂਹਦਾ ਵਾ, ਤੇ ਬਾਹਰੋਂ ਖੜੇ ਨੂੰ ਕੋਈ ਜੱਜਮੈਂਟ ਨਹੀਂ ਹੁੰਦੀਗੀ ਵੀ ਇਹਦੇ ਵਿੱਚ ਦੀ ਬੰਦਾ ਵੇਖ ਵੀ ਸਕਦਾ ਵਾ। ਇਹ ਯਾਰ ਬਹੁਤ ਮਤਲਬ ਘੈਂਟ ਚੀਜ਼ ਆ ਯਾਰ। ਮੈਂ ਇਦੋਂ ਪਹਿਲਾਂ ਮੈਂ ਕਦੇ ਨਹੀਂ ਵੇਖੀ ਇਹ ਚੀਜ਼, ਇਦਾਂ ਦੀ ਪਾਲਕੀ ਜਿਹੜੀ ਮੈਂ ਪਹਿਲਾਂ ਨਹੀਂ ਕਦੇ ਵੇਖੀ ਇਹ ਚੀਜ਼।
ਬਣਾਉਣ ਵਾਲੇ ਦਾ ਦਿਮਾਗ ਦੇਖੋ, ਗ੍ਰੰਥ ਸਾਹਿਬ ਤੋਂ ਨੀਵਾਂ ਹੋ ਕੇ ਡਰਾਈਵਰ ਬਿਠਾਇਆ।
ਹਾਂ ਹਾਂ, ਇਹ ਇਹ ਚੀਜ਼ ਮੇਨ ਆ ਵੀ ਹਾਂ, ਪਾਲਕੀ ਸਾਹਿਬ ਜਿਵੇਂ ਉੱਤੇ ਮਹਾਰਾਜ ਬਰਮਾ- ਬਿਰਾਜਮਾਨ ਹੁੰਦੇ ਨੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹ ਜਿਹੜਾ ਡਰਾਈਵਰ ਆ ਉਹਦਾ ਜਿਹੜਾ ਬਣਾਉਣ ਵਾਲੇ ਨੇ ਇਦਾਂ ਦਾ ਜਿਹੜਾ ਇਹਦਾ ਸਟਰਕਚਰ ਬਣਾਇਆ ਹੋਇਆ ਵਾ, ਉਹ ਪਾਲਕੀ ਸਾਹਿਬ ਤੋਂ ਥੱਲੇ ਆ, ਮਤਲਬ ਜਮਾਂ ਥੱਲੇ। ਇਹ ਪੂਰਾ ਜਿਹੜਾ ਉਹਨੇ ਸ਼ਰਧਾ ਦੇ ਨਾਲ, ਇੱਕ ਭਾਵਨਾ ਦੇ ਨਾਲ ਬਹੁਤ ਵਧੀਆ ਇਹਨਾਂ ਨੂੰ ਦੱਸਿਆ ਗੁਰਦੁਆਰੇ ਜਿਹੜੇ ਹੈਗੇ ਕਮੇਟੀ ਵਾਲਿਆਂ ਨੂੰ ਵੀ ਇਹ- ਇਹਦੀ ਇਸ ਤਰ੍ਹਾਂ ਡਿਜ਼ਾਈਨਿੰਗ ਹੋ ਸਕਦੀ ਆ। ਬਹੁਤ ਵਧੀਆ ਦਿਮਾਗ ਲਾਇਆ ਬੰਦੇ ਨੇ। ਬਾਕੀ ਤੁਸੀਂ ਆਹ ਦੇਖੋ, ਇਹ ਦਿਖਾਉਣ ਵਾਲੀ ਚੀਜ਼ ਆ।
ਇਹ ਏਸੀ ਵੀ ਹੈ ਸਾਰੀ।
ਹਾਂ, ਦੂਜੀ ਗੱਲ ਆ ਵੀਰੇ, ਇਹ ਸਾਰੀ ਏਸੀ ਵੀ ਆ। ਇਹ ਵੀ ਦੇਖ ਬਾਬਾ ਜੀ, ਆਹ ਕੀ ਆ?
ਇਹਦਾ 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 ਜਨਰੇਟਰ ਇੱਧਰ ਵੱਖਰਾ ਵਾ,
ਆਹ ਕੀ ਚੀਜ਼? ਇਹਦੇ ਗਮਲੇ ਮਤਲਬ ਫੁੱਲ ਲਾਉਂਦੇ ਕਿ ਆਰਟੀਫਿਸ਼ੀਅਲ ਜਿਹੜੇ ਹੁੰਦੇ ਆ?
ਅਹ ਫੁੱਲ ਲੱਗੇ ਹੁੰਦੇ ਆ ਇਹਦੇ। ਇਹਦਾ ਜਨਰੇਟਰ ਇੱਕ ਇੱਧਰ ਵੱਖਰਾ ਵੀ ਹੈ।
ਅੱਛਾ, ਇੱਕ ਮਿੰਟ ਦਿਖਾਉਣਾ ਮੈਂ। ਠੀਕ ਹੈ ਜੀ। ਜਨਰੇਟਰ ਕਿਵੇਂ ਜੀ?
ਸਾਰੀ ਏਸੀ ਨੂੰ ਏਸੀ ਨੂੰ ਜਨਰੇਟਰ ਅੱਡ ਚੱਲਦਾ ਉਹਦਾ ਅੱਡ ਆ।
ਅੱਛਾ ਅੱਛਾ ਅੱਛਾ, ਉਹ ਜਿਹੜਾ ਇੰਜਣ ਅੱਡ ਆ। ਅੱਛਾ ਜੀ, ਦੋ ਆ, ਮਤਲਬ ਇਹਦੇ ਵਿੱਚ ਇੱਕ ਇੰਜਣ ਹੋ ਗਿਆ ਤੇ ਇੱਕ ਇਹਦੇ ਵਿੱਚ ਇੱਕ ਜਨਰੇਟਰ ਹੋ ਗਿਆ।
ਹਾਂਜੀ, ਇਹ ਜਨਰੇਟਰ ਦਾ ਵੱਖਰਾ, ਉਹ ਸਾਹਮਣੇ ਏਸੀ ਹੈ ਜੀ, ਸਾਹਮਣੇ ਏਸੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਉਹ ਵੀਰੇ ਸਾਹਮਣੇ ਏਸੀ ਤੁਸੀਂ ਦੇਖੋ। ਇਹ ਹੁਣ ਜਿਹੜੀ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਸਪੈਸ਼ਲ ਚੀਜ਼ ਹੋ ਗਈ ਆ ਬਹੁਤ ਹੀ।
ਅੱਜ ਤਾਂ ਕੱਲ੍ਹ ਸੀ ਨਗਰ ਕੀਰਤਨ, ਅੱਜ ਤਾਂ ਅਸੀਂ ਇਹਦੀ ਸਫਾਈ ਕਰਕੇ ਇਹਦੇ ਵਾਸਤੇ ਸਪੈਸ਼ਲ ਇਹ ਜਗ੍ਹਾ ਬਣਾਈ ਹੈ।
ਅੱਛਾ ਜੀ, ਸਫਾਈ ਹੋ ਰਹੀ ਆ।
ਇੱਥੇ ਬਸ ਇਹ ਇਕੱਲੀ ਪਾਲਕੀ ਸਾਹਿਬ ਹੀ ਖੜਦੀ ਹੈ।
ਹਾਂ, ਇੰਨੇ ਜਿਹੜੇ ਪੈਸੇ ਲਾਏ ਆ ਇਹਦੇ ਹਿਸਾਬ ਨਾਲ ਜਿਹੜਾ ਇਹਦਾ ਸ਼ੈੱਡ ਬਣਾਇਆ ਵਾ, ਪੂਰਾ ਇੰਤਜ਼ਾਮ ਵੀ ਆ ਖੜਨ ਦਾ। ਇਹ ਨਹੀਂ ਵੀ ਆਪਾਂ ਵੀ ਇਹ ਬਾਹਰ ਖੜੇ ਰਹੋ, ਪੂਰਾ ਜਿਹੜਾ ਇੰਤਜ਼ਾਮ ਆ ਪਾਲਕੀ ਸਾਹਿਬ ਦਾ ਉਹ ਬਹੁਤ ਵਧੀਆ ਕੀਤਾ ਵਾ। ਆ ਬਾਬਾ ਜੀ ਹੁਣ ਆ ਗਏ ਨੇ ਫਿਰ ਇਹਦਾ ਜਿਹੜਾ ਹੈਗਾ ਵਾ ਅੰਦਰੋਂ ਜਿਹੜੀ ਹੈਗੀ ਆ ਸਫਾਈ ਕਰਨਗੇ। ਬਹੁਤ ਘੈਂਟ ਚੀਜ਼ ਆ। ਇਹਦਾ ਟਰੈਕਟਰ ਵੀ ਖੜਾ ਇੱਕ
ਇੱਕ ਇਹ ਛੋਟਾ ਪਿੱਛੇ ਵੀ ਖੜਾ।
ਇਦੋਂ ਪਿੱਛੇ ਵੀ। ਹਾਂ, ਤੁਸੀਂ ਟਰੈਕਟਰ ਦੇਖੋ ਭਰਾਵੋ, ਆਹ ਟਰੈਕਟਰ, ਆਹ ਟਰੈਕਟਰ ਬੜਾ ਸੋਹਣਾ ਵਾ ਬਈ। ਇਹ ਟਰੈਕਟਰ ਬਾਈ ਦੂਜਾ ਕਿਵੇਂ? ਲਓ ਜੀ, ਇਹ ਹੈਗਾ ਵਾ ਕਿਹੜਾ ਜੀ ਇਹ?
ਇਹ ਸ਼ਕਤੀ ਸ਼ਕਤੀ ਆ ਲਿਖਿਆ ਹੋਇਆ।
ਸ਼- ਸ਼ਕਤੀ ਐਮ ਟੀ ਦੋ ਸੌ ਸੱਤਰ। ਠੀਕ ਹੈ ਜੀ। ਇਹ ਟਰੈਕਟਰ ਆ ਵੀਰੋ ਛੋਟਾ ਆ, ਤੁਸੀਂ ਦੇਖ ਸਕਦੇ ਹੋ ਜਿਵੇਂ ਪੂਰਾ ਜਿਹੜਾ ਹੈਗਾ ਵੀ ਜਿਵੇਂ ਆਮ ਹੀ ਆਪਾਂ ਵੇਖਦੇ ਹਾਂ, ਜਿਵੇਂ ਸੋਨਾਲੀਕੇ ਛੋਟੇ ਆ ਜਾਂਦੇ ਆ, ਉਹ ਚੀਜ਼ ਆ ਇਹ। ਲਿੰਕ ਲੁੰਕ ਪੂਰੀ ਵਰਕਿੰਗ ਐਨ ਵਧੀਆ, ਟਾਇਰ ਵੀ ਨਿੱਕੇ ਪਾਏ ਹੋਏ ਇਹਦੇ।
ਇਹ ਜਿੰਨੇ ਵੀ ਤਾਂ ਬਾਬਾ ਜੀ ਆਪਦੀ ਹੈ ਸਾਰੀ ਜੀ, ਬਾਬਾ ਜੀ ਆਪਦੀ ਹੈ ਸਾਰੀ ਜੀ।
ਹਾਂਜੀ, ਅੱਛਾ ਇੱਥੇ ਠੀਕ ਹੈ ਜੀ, ਬਾਬਾ ਜੀ ਦਾ ਆਪ ਦਾ ਗੁਰਦੁਆਰਾ ਸਾਹਿਬ ਦਾ ਜਿੰਨਾ ਵੀ ਸਮਾਨ ਆ, ਜਿਹੜੇ ਟਾਇਰ ਆ, ਜਿਹੜੇ ਟਾਇਰ ਵੀ ਜਿਹੜੇ ਅੱਜ ਕੱਲ੍ਹ ਮੁੰਡੇ ਸ਼ੌਂਕ ਨਾਲ ਪਾਉਂਦੇ ਆ, ਟਾਇਰ ਵੀ ਉਹੀ ਪਾਏ ਹੋਏ ਆ ਇਹਦੇ। ਆ ਜਹਾਜ਼ ਦਾ ਟਾਇਰ ਨਹੀਂ ਗਾ? ਜਹਾਜ਼ ਦਾ ਟਾਇਰ ਨਹੀਂ ਹੈ ਲੱਗਦਾ ਮੈਨੂੰ ਜਿਵੇਂ ਜਹਾਜ਼ ਦਾ ਟਾਇਰ ਹੁੰਦਾ ਇਹ। ਟਾਇਰ ਬਹੁਤ ਵਧੀਆ ਪਾਏ ਹੋਏ ਆ। ਹਾਂ, ਨੀਲੇ ਰੰਗ ਦਾ ਫੋਰਡ ਤਿਆਰ ਕੀਤਾ ਕੇਸਰੀ ਤੇ ਅੱਗੇ ਨੀਲਾ ਝੰਡਾ ਲੱਗਾ ਹੋਇਆ ਇਹਨੂੰ।